ਅਮਰ ਰਹੇ, ਅਮਰ ਰਹੇ। ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਆਗੇ ਬੜ੍ਹੋ। ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਆਗੇ ਬੜ੍ਹੋ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ। ਅਮਰ ਰਹੇ, ਅਮਰ ਰਹੇ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਆਗੇ ਬੜ੍ਹੋ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਧੰਨਵਾਦ ਜੀ। ਅੱਜ ਦੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਸਾਡੇ ਵਿਚਕਾਰ ਪਹੁੰਚ ਚੁੱਕੇ ਆ। ਮੈਂ ਸਭ ਤੋਂ ਪਹਿਲਾਂ ਸਰਪੰਚ ਖੁਸ਼ੀ ਰਾਮ ਜੀ, ਜੋ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਭਾਰੀ ਆ ਔਰ ਵਿਧਾਨ ਸਭਾ ਦੇ ਇੰਚਾਰਜ ਵੀ ਆ ਔਰ ਜ਼ਿਲ੍ਹਾ ਪ੍ਰੀਸ਼ਦ ਗੰਨਾ ਪਿੰਡ ਜ਼ੋਨ ਤੋਂ ਜਿੱਤੇ ਆ, ਮੈਂ ਸਭ ਤੋਂ ਪਹਿਲਾਂ ਅਪੀਲ ਕਰੂੰਗਾ ਵੀ ਆਏ ਹੋਏ ਸਾਥੀਆਂ ਦਾ ਤੁਸੀਂ ਸਵਾਗਤ ਕਰੋ। ਸਰਪੰਚ ਖੁਸ਼ੀ ਰਾਮ ਜੀ।
ਹੈਲੋ। ਪਰਮ ਸਤਿਕਾਰਯੋਗ ਅੱਜ ਦਾ ਇਹ ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਹਲਕਾ ਫਿਲੌਰ ਵੱਲੋਂ ਚੌਦਾਂ ਦਸੰਬਰ ਨੂੰ ਪੰਜਾਬ ਦੇ ਅੰਦਰ ਹੋਈਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ, ਜਿਹਦੇ ਵਿੱਚ ਫਿਲੌਰ ਦੇ ਵਿਧਾਨ ਸਭਾ ਹਲਕੇ ਦੇ ਤੋਂ ਬਹੁਜਨ ਸਮਾਜ ਪਾਰਟੀ ਨੇ ਅਹਿਮ ਜਿਹੜੀ ਰੋਲ ਅਦਾ ਕਰਕੇ ਵੱਡੀ ਜਿੱਤ ਜਿੱਤੀ ਆ। ਦੋ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਔਰ ਗਿਆਰਾਂ ਮੈਂਬਰ ਬਲਾਕ ਸੰਮਤੀ ਬਲਾਕ ਫਿਲੌਰ ਔਰ ਦੋ ਮੈਂਬਰ ਬਲਾਕ ਸੰਮਤੀ ਬਲਾਕ ਰੁੜਕੇ ਤੋਂ ਆਪਾਂ ਜਿੱਤ ਦਰਜ ਕੀਤੀ। ਅੱਜ ਦਾ ਇਹ ਪ੍ਰੋਗਰਾਮ ਸਾਡੇ ਬਹੁਤ ਹੀ ਸਤਿਕਾਰਯੋਗ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ, ਸਾਬਕਾ ਰਾਜ ਸਭਾ ਮੈਂਬਰ, ਸਾਬਕਾ ਐਮਐਲਏ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ ਜਿੱਤੇ ਹੋਏ ਮੈਂਬਰ ਸਾਹਿਬਾਨਾਂ ਨੂੰ ਜਿੱਥੇ ਮੁਬਾਰਕਬਾਦ ਦੇਣ ਔਰ ਆਸ਼ੀਰਵਾਦ ਦੇਣ ਦੇ ਲਈ ਅੱਜ ਦਾ ਇਹ ਵਿਸ਼ੇਸ਼ ਸਨਮਾਨ ਸਮਾਰੋਹ ਪ੍ਰੋਗਰਾਮ ਦਾ ਆਯੋਜਿਤ ਵਿਧਾਨ ਸਭਾ ਹਲਕਾ ਫਿਲੌਰ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਮੁੱਖ ਮਹਿਮਾਨ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ ਉਹ ਵਿਸ਼ੇਸ਼ ਰੂਪ ਦੇ ਵਿੱਚ ਪਹੁੰਚੇ ਆ। ਉਹਨਾਂ ਦਾ ਮੈਂ ਗ੍ਰਾਮ ਪੰਚਾਇਤ ਨੰਗਲ, ਵਿਧਾਨ ਸਭਾ ਹਲਕਾ ਫਿਲੌਰ ਔਰ ਆਪਣੇ ਪਰਿਵਾਰ ਦੀ ਤਰਫੋਂ ਉਹਨਾਂ ਨੂੰ ਇੱਥੇ ਜੀ ਆਇਆਂ ਆਖਦਾ, ਧੰਨਵਾਦ ਕਰਦਾ ਕਿ ਉਹ ਅੱਜ ਫੇਰ ਸੰਗਤ ਨੂੰ ਔਰ ਜਿੱਤੇ ਹੋਏ ਮੈਂਬਰ ਸਾਹਿਬਾਨਾਂ ਨੂੰ ਮੁਬਾਰਕਬਾਦ ਦੇਣ ਦੇ ਲਈ ਪਹੁੰਚੇ ਆ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਹਰਜਿੰਦਰ ਕੌਰ ਜੀ ਕਰੀਮਪੁਰੀ ਸਾਹਿਬ, ਉਹ ਵੀ ਵਿਸ਼ੇਸ਼ ਰੂਪ ਵਿੱਚ ਪਹੁੰਚੇ, ਉਹਨਾਂ ਦਾ ਵੀ ਸਵਾਗਤ।
ਅੱਜ ਦੇ ਖੁਸ਼ੀ ਦੇ ਮੌਕੇ ਤੇ ਜਦੋਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਨੇ ਪੰਜਾਬੀਆਂ ਦੇ ਅਸ਼ੀਰਵਾਦ ਦੇ ਨਾਲ ਇਤਿਹਾਸਕ ਜਿੱਤ ਜਿੱਤੀ ਆ, ਮੈਂ ਬਹੁਜਨ ਸਮਾਜ ਪਾਰਟੀ ਦੇ ਸਾਰੇ ਜੇਤੂ ਉਮੀਦਵਾਰ, ਉਹਨਾਂ ਨੂੰ ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਮੁਬਾਰਕਬਾਦ ਦਿੰਦਾ ਔਰ ਜਿਹੜੇ ਨਹੀਂ ਜਿੱਤ ਸਕੇ, ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ, ਅਪੀਲ ਕਰਦਾ ਕਿ ਉਹ ਕਦੇ ਵੀ ਇਹ ਨਾ ਸੋਚਣ ਕਿ ਅਸੀਂ ਇਹ ਬਾਜੀ ਜਿੱਤੀ ਨਹੀਂ। ਪੰਜਾਬ ਬਹੁਜਨ ਸਮਾਜ ਪਾਰਟੀ ਔਰ ਮੈਂ ਨਿੱਜੀ ਤੌਰ ਤੇ ਉਹ ਸਾਰੇ ਉਮੀਦਵਾਰਾਂ ਦੀ ਪੂਰਨ ਤੌਰ ਤੇ ਪਿੱਠ ਤੇ ਆ। ਜਿੱਥੇ ਵੀ ਕੋਈ ਵੀ ਕੰਮ ਉਹਨਾਂ ਨੂੰ ਹੋਊਗਾ ਤਾਂ ਬਹੁਜਨ ਸਮਾਜ ਪਾਰਟੀ ਪੰਜਾਬ ਉਹਨਾਂ ਦੇ ਨਾਲ ਖੜੀ ਨਜ਼ਰ ਆਊਗੀ। ਇਸ ਕਰਕੇ ਤਕੜੇ ਹੋ ਕੇ, ਤੁਹਾਡਾ ਵੀ ਉਨਾ ਹੀ ਸਨਮਾਨ ਆ ਸਾਡੀਆਂ ਨਜ਼ਰਾਂ 'ਚ, ਕਿਉਂਕਿ ਤੁਸੀਂ ਦੇਖੋ, ਅਣਖੀ ਲੋਕ ਲੜਦੇ, ਗੈਰਤਮੰਦ ਲੋਕ ਲੜਦੇ। ਤੁਸੀਂ ਇਹ ਆਪਣੇ ਆਪਣੇ ਖੇਤਰ 'ਚ ਡਾਕਟਰ ਅੰਬੇਡਕਰ ਸਾਹਿਬ ਸਾਹਿਬ ਕਾਂਸ਼ੀ ਰਾਮ ਜੀ ਦੇ ਵਾਰਸ ਹਾਥੀ ਦਾ ਝੰਡਾ ਬੁਲੰਦ ਕੀਤਾ। ਮੈਂ ਤੁਹਾਨੂੰ ਵੀ ਵਧਾਈ ਦੇਣੀ ਚਾਹੁੰਦਾ, ਮੁਬਾਰਕਬਾਦ ਦੇਣੀ ਚਾਹੁੰਦਾ। ਜੰਗਾਂ ਜਦੋਂ ਹੁੰਦੀਆਂ ਤਾਂ ਜਿੱਤਾਂ ਹਾਰਾਂ ਚੱਲਦੀਆਂ ਆ। ਤੁਸੀਂ ਫਿਲੌਰ ਵਾਲਿਆਂ ਨੇ ਇਤਿਹਾਸ ਸਿਰਜ ਦਿੱਤਾ। ਇੱਥੇ ਕਿਉਂ ਇਕੱਠੇ ਹੋਏ ਆ? ਔਰ ਧੁਲੇਤੇ ਤੱਕ ਪਹੁੰਚਣਾ ਹੈ ਆਪਾਂ ਨੇ, ਇਸ ਕਰਕੇ ਇੱਥੇ ਇਕੱਠੇ ਹੋਏ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਇਸ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਜਦੋਂ ਮਰਨ ਵਰਤ ਰੱਖ ਕੇ ਸਾਨੂੰ ਵੋਟ ਦੇ ਹੱਕ ਤੋਂ, ਅਧਿਕਾਰ ਤੋਂ ਵੰਚਿਤ ਰੱਖਣਾ ਚਾਹੁੰਦੀ ਸੀ, ਔਰ ਉਹ ਵਕਤ ਜਦੋਂ ਕੋਈ ਮੀਡੀਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਾਥ ਨਹੀਂ ਦਿੰਦਾ ਸੀ, ਉਸ ਵਕਤ ਡਾਕਟਰ ਅੰਬੇਡਕਰ ਸਾਹਿਬ ਨੇ ਜੰਗ ਲੜ ਕੇ, ਆਪਣੀ ਜਾਨ ਹਥੇਲੀ ਤੇ ਰੱਖ ਕੇ ਸਾਨੂੰ ਵੋਟ ਦਾ ਹੱਕ ਲੈ ਕੇ ਦਿੱਤਾ। ਔਰ ਉਹਨਾਂ ਨੇ ਕਿਹਾ ਕਿ ਜਾਓ, ਕਿਉਂਕਿ ਉਸ ਵੇਲੇ ਪੱਕੇ ਘਰ ਨਹੀਂ ਸੀਗੇ, ਜਾਓ, ਆਪਣੀਆਂ ਝੌਂਪੜੀਆਂ ਦੀਆਂ ਦੀਵਾਰਾਂ ਤੇ ਲਿਖ ਲਓ ਕਿ ਇਸ ਵੋਟ ਨਾਲ ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ ਹੈ। ਔਰ ਸਾਹਿਬ ਕਾਂਸ਼ੀ ਰਾਮ ਨੇ ਗੱਲ ਹੋਰ ਅੱਗੇ ਤੋਰ ਦਿੱਤੀ ਕਿ ਹੁਕਮਰਾਨ ਬਣਨਾ ਬਾਬਾ ਸਾਹਿਬ ਕਹਿ ਕੇ ਗਏ ਸੀ, ਸ਼ਾਸਕ ਬਣਨਾ ਬਾਬਾ ਸਾਹਿਬ ਕਹਿ ਕੇ ਗਏ ਸੀ, ਮੈਂ ਤੁਹਾਨੂੰ ਰਾਜਨੀਤਿਕ ਮੰਚ ਬਣਾ ਕੇ ਦੇ ਚੱਲਿਆ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇੱਕ ਨਿਸ਼ਾਨ, ਇੱਕ ਪਲੇਟਫਾਰਮ, ਇੱਕ ਸੰਗਠਨ, ਇੱਕ ਅੰਦੋਲਨ ਤਿਆਰ ਕਰਕੇ ਦੇ ਚੱਲਿਆ। ਮੈਂ ਨਾਲ ਤੁਹਾਨੂੰ ਇਹ ਵੀ ਸਲਾਹ ਦੇ ਚੱਲਿਆ ਕਿ ਸਿਰਫ ਸ਼ਾਸਕ ਹੀ ਨਹੀਂ ਬਣਨਾ, ਸ਼ਾਸਕ ਜਮਾਤ ਬਣਨਾ ਹੈ। ਸ਼ਾਸਕ ਜਮਾਤ। ਸੱਤਾ ਕਿਸੇ ਵੀ ਕੌਮ ਨੂੰ, ਕਿਸੇ ਵਿਅਕਤੀ ਨੂੰ ਕਈ ਵਾਰ ਐਕਸੀਡੈਂਟਲ ਮਿਲ ਜਾਂਦੀ, ਲੇਕਿਨ ਸ਼ਾਸਕ ਜਮਾਤ ਐਕਸੀਡੈਂਟਲ ਨਹੀਂ ਹੁੰਦੀ। ਸ਼ਾਸਕ ਜਮਾਤ ਨੂੰ ਆਪਣਾ ਚਰਿੱਤਰ ਨਿਰਮਾਣ ਕਰਨਾ ਪੈਂਦਾ। ਮੈਂ ਤੁਹਾਨੂੰ ਅੱਜ ਅਸੀਂ ਇਹ ਜਿੱਤ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਕਦਮਾਂ ਵਿੱਚ ਸਮਰਪਿਤ ਕਰ ਰਹੇ ਆ, ਕਿਉਂਕਿ ਉਹਨਾਂ ਦੇ ਆਸ਼ੀਰਵਾਦ ਨਾਲ ਇਹ ਇਤਿਹਾਸਕ ਜਿੱਤ ਮਿਲੀ, ਜਿਹੜੀ ਤੁਸੀਂ ਐਸੇ ਹੀ ਜਗ੍ਹਾ ਤੇ ਬੈਠ ਕੇ ਰਾਤਾਂ, ਦਿਨ, ਗਰਮੀ, ਧੁੱਪ ਦਾ ਮੁਕਾਬਲਾ ਕਰਕੇ ਅੰਬੇਡਕਰ ਦੀ ਸੋਚ ਤੇ ਹਮਲਾ ਕਰਨ ਵਾਲੀ ਬੀਜੇਪੀ ਸਰਕਾਰ ਦੀਆਂ ਏਜੰਸੀਆਂ, ਆਪ ਪਾਰਟੀ ਸਰਕਾਰ ਦੀਆਂ ਏਜੰਸੀਆਂ ਔਰ ਉਹਦੇ ਤੇ ਚੁੱਪ ਰਹਿਣ ਵਾਲੇ ਕਾਂਗਰਸ ਔਰ ਅਕਾਲੀ ਦਲ ਨੂੰ ਜਿਹੜੀ ਤੁਸੀਂ ਸਜ਼ਾ ਦਿੱਤੀ ਆ, ਇਹ ਫਿਲੌਰ ਵਿਧਾਨ ਸਭਾ ਨੇ ਜਿਹੜੀ ਹੁੰਝਾ ਫਿਰ ਜਿੱਤ ਹਾਸਲ ਕੀਤੀ ਆ, ਇਹ ਪੂਰੇ ਪੰਜਾਬ ਦੇ ਵਿੱਚ ਰੋਲ ਮਾਡਲ ਬਣੂਗਾ ਔਰ ਪੰਜਾਬ ਦੀ ਇੱਕ ਇੱਕ ਵਿਧਾਨ ਸਭਾ ਨੂੰ ਇਸੇ ਤਰ੍ਹਾਂ ਤਿਆਰ ਕਰਕੇ ਦੋ ਹਜ਼ਾਰ ਸਤਾਈ ਚ ਡਾਕਟਰ ਅੰਬੇਡਕਰ ਸਾਹਿਬ ਕਾਂਸ਼ੀ ਰਾਮ ਜੀ ਦੀ ਸੋਚ ਦਾ ਪੰਜਾਬ ਦੇ ਵਿੱਚ ਰਾਜ ਆਏਗਾ, ਤੁਹਾਡੇ ਕੋਲ ਸੱਤਾ ਹੋਏਗੀ। ਸ਼ੁਰੂਆਤ ਹੋ ਗਈ ਆ। ਵਧਾਈ, ਮੁਬਾਰਕਬਾਦ ਸਾਰੇ ਉਮੀਦਵਾਰਾਂ ਨੂੰ, ਸਾਰੀ ਟੀਮ ਨੂੰ। ਸਟੇਟ ਦੀ ਸਾਡੀ ਜਿਹੜੀ ਟੀਮ ਖੜੀ ਆ, ਆਪਣੇ ਇੱਥੇ ਚੁੰਬਰ ਸਾਹਿਬ, ਐਡਵੋਕੇਟ ਬਲਵਿੰਦਰ ਜੀ। ਇਹ ਦੇਖੋ, ਜਦੋਂ ਧੁਲੇਤੇ ਵਾਲਾ ਮਸਲਾ ਹੋਇਆ, ਡਿਟੇਲ 'ਚ ਗੱਲ ਕਰਾਂਗੇ ਉੱਥੇ ਜਾ ਕੇ। ਉਸ ਵੇਲੇ ਜਦ ਮੈਨੂੰ ਫੋਨ ਗਿਆ ਤਾਂ ਮੈਂ ਸਭ ਤੋਂ ਪਹਿਲਾਂ ਇਹਨਾਂ ਯੋਧਿਆਂ ਨੂੰ ਹੀ ਫੋਨ ਲਾਏ ਕਿ ਜਾਓ, ਚੁੰਬਰ ਸਾਹਿਬ ਕਿੱਥੇ ਆ, ਕਿ ਜਾਓ ਮੋਰਚਾ ਸੰਭਾਲੋ ਔਰ ਤੁਸੀਂ ਡਟ ਕੇ ਪੂਰੀ ਹਿੰਮਤ ਨਾਲ ਦੋ ਚੁੰਬਰ ਜੀ ਔਰ ਇਹ ਸਾਡੇ ਪੜ੍ਹੇ ਲਿਖੇ ਵਕੀਲ ਸਾਹਿਬ, ਪਾਰਟੀ ਦੇ ਨੌਜਵਾਨ ਜੁਝਾਰੂ ਆਗੂ ਬਲਵਿੰਦਰ ਜੀ, ਮੋਰਚਾ ਸੰਭਾਲਿਆ, ਜਾ ਕੇ ਲੜਾਈ ਲੜੀ। ਇਸੇ ਕਰਕੇ ਅਸੀਂ ਅੱਜ ਇਹ ਫੈਸਲਾ ਕੀਤਾ। ਮੈਂ ਤੁਹਾਨੂੰ ਵੀ ਬੇਨਤੀ ਕਰਨੀ ਚਾਹੂੰਗਾ ਕਿ ਆਪਾਂ ਨੰਗਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਚਰਨਾਂ ਨੂੰ ਛੋਹ ਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ ਔਰ ਇਹ ਜਿੱਤ ਸਾਡੇ ਦੋਨਾਂ ਹੀ ਇਹ ਮਹਾਪੁਰਸ਼ਾਂ ਦੇ, ਡਾਕਟਰ ਅੰਬੇਡਕਰ ਔਰ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਬਖਸ਼ੀ ਹੋਈ ਜਿੱਤ ਹੈ। ਇਹ ਪੰਜਾਬ ਦੇ ਸੰਗਤ ਦਾ ਆਸ਼ੀਰਵਾਦ ਹੈ। ਇਸੇ ਕਰਕੇ ਅਸੀਂ ਫੈਸਲਾ ਕੀਤਾ ਕਿ ਇੱਥੋਂ ਚੱਲਾਂਗੇ ਔਰ ਧੁਲੇਤੇ ਗੁਰੂ ਘਰ ਜਾ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਇਹ ਜਿੱਤ ਜਿਹੜੀ ਆ ਉਹ ਸਮਰਪਿਤ ਕਰਾਂਗੇ ਔਰ ਉਹਨਾਂ ਦਾ ਆਸ਼ੀਰਵਾਦ ਲੈ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਤਖਤ ਬਦਲ ਦਿਓ, ਤਾਜ ਬਦਲ ਦਿਓ, ਤਖਤ ਬਦਲ ਦਿਓ, ਤਾਜ ਬਦਲ ਦਿਓ। ਇਹ ਜਿਹੜਾ ਇੱਥੋਂ ਤੁਸੀਂ ਧੁਲੇਤੇ ਤੱਕ ਜਾਣਾ, ਮੈਂ ਇੱਥੇ ਜ਼ਿਆਦਾ ਲੰਬੀ ਗੱਲ ਨਹੀਂ ਕਰ ਰਿਹਾ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। देश की नेता कैसी हो? मायावती जैसी हो। देश की नेता कैसी हो? मायावती जैसी हो। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਹਿਬ ਸ਼੍ਰੀ ਕਾਂਸ਼ੀ ਰਾਮ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। देश की नेता कैसी हो? मायावती जैसी हो। देश की नेता कैसी हो? ਮਾਇਆਵਤੀ ਜੈਸੀ ਹੋ। ਸਾਹਿਬ ਸ਼੍ਰੀ ਕਾਂਸ਼ੀ ਰਾਮ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡਾਕਟਰ ਅੰਬੇਡਕਰ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਦੇ ਇਸ ਪ੍ਰੋਗਰਾਮ ਦੇ ਅੰਦਰ ਜਿੰਨੇ ਵੀ ਸਤਿਕਾਰਯੋਗ ਸਾਥੀ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਮੈਂਬਰ ਸਾਡੇ ਦਰਮਿਆਨ ਪਹੁੰਚੇ ਨੇ, ਜਿਹੜੇ ਜਿੱਤੇ ਹੋਏ ਨੇ, ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੀ ਗੁਰੂ ਰਵਿਦਾਸ ਕਮਿਊਨਿਟੀ ਹਾਲ ਔਰ ਸਮੂਹ ਨਗਰ ਨਿਵਾਸੀ ਸਾਧ ਸੰਗਤਾਂ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਔਰ ਬਹੁਤ ਹੀ ਸਤਿਕਾਰਯੋਗ ਸਾਥੀ ਅੱਜ ਸਾਡੇ ਦਰਮਿਆਨ ਪੂਰੇ ਪੰਜਾਬ ਦੀ ਬਹੁਜਨ ਸਮਾਜ ਪਾਰਟੀ ਦੀ ਜੋ ਲੀਡਰਸ਼ਿਪ ਪਹੁੰਚੀ ਹੈ। ਜੋ ਬੋਲੇ ਸੋ ਨਿਰਭੈ।
ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਦਲ ਤੋਂ ਡਰਨਾ ਛੱਡ ਦਿਓ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਦੋਂ ਕਰੀਮਪੁਰੀ ਸਾਹਿਬ ਨੇ ਪੂਰੇ ਪੰਜਾਬ ਦੇ ਅੰਦਰ ਸ਼੍ਰੀ ਗੁਰਦਾਸ ਮਹਾਰਾਜ ਜੀ ਕੇ ਸਨਮਾਨ ਮੇਂ ਬਸਪਾ ਮੈਦਾਨ ਮੇਂ ਸਨਮਾਨ ਯਾਤਰਾ ਗਰਾਨਗੜ੍ਹ ਸਾਹਿਬ ਤੋਂ ਸ਼ੁਰੂ ਕੀਤੀ, ਸਰਕਾਰ ਨੂੰ ਝੁਕਣਾ ਪਿਆ, ਸਰਕਾਰ ਨੂੰ ਲੰਮੇ ਪੈਣਾ ਪਿਆ। ਤੋ ਸਾਥੀਓ, ਸਤਿਕਾਰਯੋਗ ਕਰੀਮਪੁਰੀ ਸਾਹਿਬ ਨੇ ਇੱਕ ਸਲੋਗਨ ਦਿੱਤਾ, ਜਦੋਂ ਲੜਾਈ ਬਾਦਸ਼ਾਹ ਤੇ ਪਾਤਸ਼ਾਹ ਦੇ ਦਰਮਿਆਨ ਹੁੰਦੀ ਆ ਤਾਂ ਹਮੇਸ਼ਾ ਜਿੱਤ ਪਾਤਸ਼ਾਹ ਦੀ ਹੁੰਦੀ ਆ। ਅੱਜ ਗੁਰੂ ਮਹਾਰਾਜ ਦੇ ਗੁਰੂ ਘਰ ਦੇ ਵਿੱਚ ਆਪਾਂ ਇਕੱਠੇ ਹੋਏ, ਇਕੱਤਰ ਹੋਏ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਲੈਣ ਦੇ ਲਈ, ਜਿਨ੍ਹਾਂ ਨੇ ਆਸ਼ੀਰਵਾਦ ਦਿੱਤਾ। ਤੁਸੀਂ ਇੱਥੇ ਵੱਡੀ ਜਿੱਤ ਪ੍ਰਾਪਤ ਕੀਤੀ ਹਲਕੇ ਫਿਲੌਰ ਦੇ ਅੰਦਰ, ਔਰ ਤੁਸੀਂ ਮੇਰੀਆਂ ਮਾਤਾਵਾਂ, ਭੈਣਾਂ, ਵੀਰ ਇਸ ਨਗਰ ਦੇ ਵੀ ਬੈਠੇ ਹੋ। ਇੱਥੇ ਸਰਕਾਰ ਦਾ ਨੁਮਾਇੰਦਾ ਵੀ ਆਇਆ, ਉਹ ਤੁਹਾਨੂੰ ਮਾਈਕ ਲਾ ਕੇ ਏਦਾਂ ਹੀ ਇੱਥੇ ਬੈਠ ਕੇ ਕਹਿੰਦਾ, ਰਸੋਈ ਤੇ ਨਹੀਂ ਟੁੱਟੀ, ਰਸੋਈ ਤੱਕ ਤੇ ਨਹੀਂ ਪਹੁੰਚੇ। ਅੱਜ ਅਵਤਾਰ ਸਿੰਘ ਕਰੀਮਪੁਰੀ ਦੇ ਯੋਧਿਆਂ ਨੇ ਉਹਦੀਆਂ ਚੀਕਾਂ ਕਢਾਤੀਆਂ, ਉਹਦੇ ਮਾਲਕ ਦੀਆਂ ਚੀਕਾਂ ਕਢਾਤੀਆਂ। ਇੱਥੋਂ ਝਾੜੂ ਤੀਲਾ ਤੀਲਾ ਕਰਕੇ ਉਹਨਾਂ ਨੂੰ ਸਫਾਇਆ ਕਰ ਦਿੱਤਾ ਔਰ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੇ ਲਈ ਪਹਿਰਾ ਬੰਨ ਦਿੱਤਾ। ਆਓ ਆਪਾਂ ਦੋ ਹਜ਼ਾਰ ਸਤਾਈ ਦੇ ਅੰਦਰ ਜਿਹੜੀ ਮਾੜੀ ਮੋਟੀ ਕਮਜ਼ੋਰੀ ਰਹਿ ਗਈ, ਤਕੜੇ ਹੋ ਕੇ ਹਮਲਾ ਮਾਰੀਏ। ਸਾਲ ਪਿਆ ਆਪਣੇ ਕੋਲ, ਆਪਣਾ ਐਮਐਲਏ ਬਣਾਈਏ, ਆਪਣੀ ਵਿਗੜੀ ਗੱਲ ਨੂੰ ਬਣਾਈਏ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੂੰ ਬਣਾਈਏ। ਇਹਨਾਂ ਸ਼ਬਦਾਂ ਦੇ ਨਾਲ ਆਪ ਸਭ ਤੋਂ ਰਜਾ ਲੈਂਦਾ ਹੋਇਆ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਪਰਮ ਸਤਿਕਾਰਯੋਗ ਅੱਜ ਦੇ ਸਨਮਾਨ ਸਮਾਰੋਹ ਦੇ ਮੁੱਖ ਮਹਿਮਾਨ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ ਔਰ ਮੰਚ ਤੇ ਸ਼ੋਭਿਤ ਸਮੁੱਚੀ ਲੀਡਰਸ਼ਿਪ ਔਰ ਵੱਖ-ਵੱਖ ਜ਼ੋਨਾਂ ਤੋਂ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਸਾਹਿਬ ਸਾਹਿਬਾਨ ਔਰ ਮੈਂਬਰ ਬਲਾਕ ਸੰਮਤੀ ਸਾਹਿਬਾਨ, ਕਿਉਂਕਿ ਸਮਾਂ ਬਹੁਤ ਜ਼ਿਆਦਾ ਆ ਔਰ ਬੁਲਾਰੇ ਕਾਫੀ ਆ ਔਰ ਮੈਂ ਇੱਕ ਦੋ ਗੱਲਾਂ ਦੇ ਵਿੱਚ ਹੀ ਗੱਲ ਨੂੰ ਸਮਾਪਤ ਕਰ ਦੇਣਾ, ਕਿਉਂਕਿ ਉਹੀ ਗੱਲਾਂ ਸਾਰੇ ਸਾਥੀ ਸਾਡੇ ਰਿਪੀਟ ਕਰ ਰਹੇ ਆ। ਅੱਜ ਆਪਾਂ ਨੂੰ ਵੱਡੀ ਲੀਡ ਜਿਹੜੀ ਆ ਜੇ ਫਿਲੌਰ ਦੇ ਉੱਤੇ ਮਿਲੀ ਆ ਤਾਂ ਉਹਦਾ ਸਿਹਰਾ ਜਿਹੜਾ ਸਾਰਾ ਮੈਂ ਸਮਝਦਾ ਕਿ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੂੰ ਜਾਂਦਾ, ਕਿ ਜਿਨ੍ਹਾਂ ਨੇ ਹਰ ਅੰਦੋਲਨ, ਹਰ ਤਰ੍ਹਾਂ ਦਾ, ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਫਿਲੌਰ ਹਲਕੇ ਵਿੱਚ ਪਿਆ ਤਾਂ ਉਹਨਾਂ ਨੇ ਕਦੇ ਵੀ ਆਪਣੇ ਵਰਕਰ ਨੂੰ ਨਿਰਾਸ਼ਾ ਵੱਲ ਨਹੀਂ ਤੋਰਿਆ। ਉਹਨਾਂ ਨੇ ਕਿਹਾ ਹਰ ਸਮੇਂ ਵਰਕਰ ਦੀ ਪਿੱਠ ਉੱਤੇ ਖੜੇ ਰਹੇ ਔਰ ਉਹਦੇ ਨਾਲ ਹੌਸਲੇ ਨਾਲ ਹੀ ਅਸੀਂ ਵੀ ਪੂਰੇ ਹਲਕੇ ਦੇ ਵਿੱਚ ਜਿੱਥੇ ਕਿਤੇ ਸਾਡੇ ਵਰਕਰ ਤੇ ਭੀੜ ਪਈ ਆ ਖੜੇ ਹੋਏ ਆ। ਉਹਦਾ ਹੀ ਅੱਜ ਜਿਹੜਾ ਮੁੱਲ ਆ, ਸਮੁੱਚੇ ਸਮਾਜ ਨੇ ਬਹੁਜਨ ਸਮਾਜ ਪਾਰਟੀ ਦੇ ਚੋਣ ਨਿਸ਼ਾਨ ਹਾਥੀ ਉੱਤੇ ਮੋਹਰਾਂ ਲਾ ਕੇ ਸਾਨੂੰ ਵੱਡੀ ਲੀਡ ਨਾਲ ਜਿਤਾਇਆ। ਔਰ ਕੱਲਾ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਕਿ ਕੱਲਾ ਜ਼ਿਲ੍ਹਾ ਪ੍ਰੀਸ਼ਦ ਗੰਨਾ ਪਿੰਡ ਜ਼ੋਨ ਨਹੀਂ ਜਿੱਤੇ, ਨਾਲ ਨਾਲ ਆਪਾਂ ਅਪਰਾ ਜ਼ੋਨ ਵੀ ਜਿੱਤੇ ਔਰ ਸੰਮਤੀਆਂ ਫਿਲੌਰ ਬਲਾਕ ਦੀਆਂ ਵੀਹ ਸੰਮਤੀਆਂ ਦੇ ਵਿੱਚੋਂ ਗਿਆਰਾਂ ਸੰਮਤੀਆਂ ਬਹੁਜਨ ਸਮਾਜ ਪਾਰਟੀ ਨੇ ਆਪਣੇ ਚੁਣਾਵ ਚਿੰਨ੍ਹ ਤੇ ਜਿੱਤੀਆਂ। ਔਰ ਮੇਰੇ ਥੱਲੇ ਜਿੰਨੀਆਂ ਸੰਮਤੀਆਂ ਸੀਗੀਆਂ, ਭਾਵੇਂ ਉਹ ਮੋਹ ਸਾਹਿਬ, ਪਹਿਲੀ ਜਿੱਤ ਮੋਹ ਸਾਹਿਬ ਤੋਂ ਹੋਈ, ਫਿਰ ਨੰਗਲ ਸੰਮਤੀ ਜਿੱਤੀ, ਫਿਰ ਗੜਾ ਸੰਮਤੀ ਜਿੱਤੀ, ਖਹਿਰਾ ਸੰਮਤੀ ਜਿੱਤੀ ਔਰ ਮਨਸੂਰਪੁਰ ਸੰਮਤੀ ਜਿੱਤੀ, ਫਿਰ ਤੇਨ ਤੇਨ ਸੰਮਤੀ ਜਿੱਤੀ ਔਰ ਜਿਹੜਾ ਨਗਰ ਸੰਮਤੀ ਜਿੱਤੀ। ਸਾਰੀਆਂ ਸੰਮਤੀਆਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਗੰਨਾ ਪਿੰਡ ਜ਼ੋਨ ਚ ਆਉਂਦੀਆਂ ਸੀ, ਸਿਰਫ ਇੱਕ ਲਸਾੜਾ ਔਰ ਦਿਆਲਪੁਰ ਥੋੜੀ ਲੀਡ ਨਾਲ ਆਪਾਂ ਹਾਰੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਕਿਤੇ ਕੋਈ ਕਮੀ ਕਮਜ਼ੋਰੀ ਰਹੀ, ਉਹਨੂੰ ਵੀ ਦੂਰ ਕਰਕੇ ਜਦੋਂ ਸਤਾਈ ਦੀ ਜੰਗ ਹੋਊਗੀ, ਹਰ ਮੁਹੱਲੇ ਹਰ ਗਲੀ ਦੇ ਵਿੱਚੋਂ ਇੱਕੋ ਹੀ ਆਵਾਜ਼ ਆਊਗੀ ਕਿ ਇਸ ਵਾਰ ਬਹੁਜਨ ਸਮਾਜ ਪਾਰਟੀ ਦਾ ਹਾਥੀ ਦੁਬਾਰਾ ਜਿੱਤ ਕੇ ਜਿਹੜਾ ਉਹ ਚੰਡੀਗੜ੍ਹ ਵੱਲ ਨੂੰ ਕੂਚ ਕਰੂਗਾ। ਇੰਨੀ ਕੁ ਬੇਨਤੀ ਕਰਦਾ ਹੋਇਆ ਆਪ ਸਭ ਨੂੰ ਇੱਕ ਜ਼ਰੂਰ ਸੁਨੇਹਾ ਦੇਣਾ ਚਾਹਾਂਗਾ, ਜਿਹੜੀਆਂ ਸਾਡੀਆਂ ਭੈਣਾਂ ਜਿੱਤੀਆਂ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਸਾਡੇ ਕੋਲ ਸਮਾਂ ਬਹੁਤ ਥੋੜਾ ਆ। ਆਉਣ ਵਾਲੀ ਇਲੈਕਸ਼ਨ ਵਿੱਚ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਪਿੰਡ-ਪਿੰਡ ਜਾ ਕੇ, ਜਿੱਥੇ ਤੁਸੀਂ ਆਪਣੇ ਪਿੰਡਾਂ 'ਚ ਜਾਣਾ ਜਿੱਥੋਂ ਜਿੱਤੇ ਆ, ਨਾਲ ਦੇ ਪਿੰਡਾਂ 'ਚ ਜਾ ਕੇ ਵੀ ਮਹਿਲਾ ਵਿੰਗ ਦੀ ਜਿਹੜੀ ਟੀਮ ਆਪਾਂ ਖੜੀ ਕਰੀਏ, ਬਰਾਬਰ ਭਰਾਵਾਂ ਦੇ ਮਹਿਲਾ ਵਿੰਗ ਵੀ ਟੀਮ ਫਿਲੌਰ ਦੇ ਵਿੱਚ ਖੜੀ ਕਰਕੇ ਆਪਾਂ ਬਹੁਜਨ ਸਮਾਜ ਪਾਰਟੀ ਨੂੰ ਜਿਤਾਉਣ ਦਾ ਯਤਨ ਕਰੀਏ। ਜੈ ਭੀਮ, ਜੈ ਭਾਰਤ।